ਹੋਰ ਵੀਰ ਜੀ, ਕੀ ਹਾਲ ਚਾਲ?
ਵਧੀਆ ਵਧੀਆ ਵੀਰ ਜੀ।
ਠੀਕ ਠਾਕ?
ਹਾਂਜੀ ਵੀਰ ਜੀ।
ਤੇ ਕਿਰਾਏ ਲਈ ਸੰਪ- ਸੰਪਰਕ ਕਰਨ ਵਾਸਤੇ ਗੱਡੀ?
ਹਾਂਜੀ ਜੀ, ਮੁੰਡੇ ਨੇ ਲਈ ਨਵੀਂ ਗੱਡੀ।
ਹਾਂਜੀ।
ਤੇ ਪਿੰਡ ਆਪਣਾ ਨੱਥੂਪੁਰਾ।
ਹਾਂਜੀ।
ਤੇ ਜ਼ਿਲ੍ਹਾ ਆਪਣਾ ਅੰਮ੍ਰਿਤਸਰ, ਤਹਿਸੀਲ ਆਪਣੀ ਅਟਾਰੀ।
ਠੀਕ ਹੈ ਜੀ।
ਹਾਂਜੀ, ਤੇ ਮੁੰਡੇ ਨੇ
ਜੇ ਜਿਹੜੇ ਵੀ ਵੀਰ ਭਰਾ ਨੇ ਮਤਲਬ ਕਿਰਾਇਆ ਕਰੋਇਆ ਜਾਂ ਜਾਂ ਫਿਰ ਮੰਨ ਲਓ ਕਿ ਕੋਈ ਡੰਗਰ ਵੱਛਾ ਲਿਆਉਣਾ ਹਨਾ ਜੀ, ਤੇ ਕੋਈ ਢੋਆ ਢਵਾਈ ਦਾ ਕੋਈ ਸਮਾਨ ਕੋਈ ਵੀ ਕਿਤੇ ਲੈ ਕੇ ਜਾਣਾ ਵਾ ਜਾਂ ਲੈ ਕੇ ਆਉਣਾ ਵਾ ਹਨਾ ਜੀ, ਤੇ ਵੀਰ ਨਾਲ ਸੰਪਰਕ ਕਰ ਸਕਦਾ।
ਹਾਂਜੀ ਹਾਂਜੀ
ਨਹੀਂ, ਵੀਰ ਦਾ ਨਾਮ ਕੀ ਹੈ ਜੀ? ਵੀਰ ਜੀ, ਕੀ ਨਾਮ?
ਵੀਰ ਦਾ ਨਾਂ ਵੀਰ ਦਾ ਨਾਂ ਸਹਿਜਪ੍ਰੀਤ ਸਿੰਘ ਹੈ ਜੀ।
ਸਹਿਜਪ੍ਰੀਤ ਸਿੰਘ।
ਤੇ ਵੀਰ ਨੇ ਨਵਾਂ ਲਿਆ ਆਪਣਾ ਆਟੋ, ਤੇ ਚਲੋ ਕੰਮ ਕੁਮ ਕਰਨਾ, ਡੰਗਰ ਡੁੰਗਰ ਢਵਾਈ ਵਾਸਤੇ ਹੋ ਗਏ, ਕੋਈ ਵੀ ਮੰਨ ਲਓ ਘਰੇਲੂ ਸਮਾਨ ਹੋ ਗਿਆ।
ਹਾਂਜੀ ਹਾਂਜੀ। ਹਾਂਜੀ। ਘਰੇਲੂ ਸਮਾਨ ਹੋ ਗਿਆ,
ਹਾਂਜੀ, ਵੀ ਕੋਈ ਵੀ ਦੱਸੋ ਵੀ ਵੀਰ ਨੂੰ ਕਨੈਕਟ ਕਰੋ ਵੀਰ ਨਾਲ।
ਕਿਤੇ ਵੀ ਦੂਰ ਨੇੜੇ ਲਾ ਲਓ ਹਨਾ ਜੀ, ਤੇ ਜਿੱਥੇ ਵੀ ਮਰਜ਼ੀ, ਜਿੱਥੋਂ ਤੱਕ ਵੀਰ ਦੀ ਪਹੁੰਚ ਪੈਂਦੀ ਹੈ ਨਾ, ਵੀਰ ਜਾਊਗਾ, ਫੁੱਲ ਜਾਊਗਾ ਹਨਾ ਜੀ।
ਹਾਂਜੀ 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 ਹਾਂਜੀ।
ਠੀਕ ਹੈ ਜੀ।
ਰਾਤ ਦਾ ਫੇਰਾ ਹੋਵੇ, ਦਿਨ ਦਾ ਫੇਰਾ ਹੋਵੇ, ਉਹ ਵੀਰ ਲਾਊਗਾ।
ਦਿਨ ਦਾ ਫੇਰਾ ਹੋਵੇ, ਜਿੱਦਾਂ ਮਰਜ਼ੀ ਹਨਾ ਜੀ, ਭਰੋਸੇ ਯੋਗ ਆ ਵੀਰ।
ਹਾਂਜੀ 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 ਜੀ, ਭਰੋਸੇ ਜੋ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਕੀ ਵੀਰ ਜੀ ਆਪਣਾ ਨੰਬਰ ਦੱਸ ਦਿਓ ਜੀ।
ਨੰਬਰ ਦੱਸ ਵੀਰੇ।
ਨੱਬੇ ਇਕਤਾਲੀ ਛਿਆਨਵੇਂ ਗਿਆਰਾਂ ਪਚਾਸੀ।
ਹਾਂਜੀ। ਨੱਬੇ ਇਕਤਾਲੀ ਛਿਆਨਵੇਂ ਗਿਆਰਾਂ ਪਚਾਸੀ। ਨਾਮ ਹੈਗਾ ਜੀ ਸਹਿਜਪ੍ਰੀਤ ਸਿੰਘ।
ਰਾਜਪ੍ਰੀਤ ਸਿੰਘ।
ਠੀਕ ਹੈ ਜੀ। ਤੇ ਇਹ ਖਾਸ ਕਰ ਲਾਗੇ ਬੰਨੇ ਵਾਲੇ ਭਰਾਵਾਂ ਨੂੰ ਬੇਨਤੀ ਆ ਵੀ ਚੀਚੇ ਭਕਨਾ ਏਰੀਆ ਹਨਾ, ਛੇਹਰਟਾ ਹੋ ਗਿਆ ਹਨਾ ਜੀ, ਬਾਬਾ ਬੁੱਢਾ ਸਾਹਿਬ ਹੋ ਗਿਆ, ਇਹ ਲਾਗੇ ਬੰਨੇ ਦੇ ਜਿਹੜੇ ਵੀਰ ਭਰਾ ਆਪਾਂ ਨੂੰ ਵੇਖਣ ਦਾ ਆ, ਉਹਨਾਂ ਨੂੰ ਬੇਨਤੀ ਆ ਵੀ ਸਾਰੇ ਵੀਰ ਭਰਾ ਆਪਣਾ ਸਹਿਯੋਗ ਦਿਓ ਤੇ ਵੀਰ ਦਾ ਕੰਮ ਥੋੜਾ ਬਾਲਾ ਚੱਲੇ ਹਨਾ ਜੀ।
ਹਾਂਜੀ
ਵੀਰ ਨੇ ਜਿਵੇਂ ਦੱਸਿਆ ਵੀ ਮਹੀਨਾ ਹੋ ਗਿਆ ਗੱਡੀ ਲਈ ਨੂੰ ਤੇ ਗੱਡੀ ਘਰੇ ਖਲੋਤੀ ਆ ਹਨਾ ਜੀ, ਤੇ ਬਾਕੀ ਸਾਰੇ ਭਰਾਵਾਂ ਦੇ ਸਹਿਯੋਗ ਦੇ ਨਾਲ ਹੀ ਆ ਕੰਮ ਕਾਰ ਚੱਲਦਾ ਹਨਾ ਜੀ।
ਹਾਂਜੀ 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 ਵੀਰ ਜੀ।
ਠੀਕ ਹੈ ਜੀ।
ਹਾਂਜੀ
ਤੇ ਸਾਰੇ ਭਰਾਵਾਂ ਨੂੰ ਇਹ ਬੇਨਤੀ ਹੈ ਵੀਰ ਦੀ ਹੱਥ ਬੰਨ੍ਹ ਕੇ ਵੀ ਸਾਰੇ ਭਰਾ ਸਹਿਯੋਗ ਦਿਓ ਆਪਣਾ ਆਪਣਾ।
ਹਾਂਜੀ
ਠੀਕ ਹੈ ਜੀ।
ਹਾਂਜੀ।
ਓਕੇ ਸ਼ਾਹ ਜੀ, ਧੰਨਵਾਦ ਜੀ।
ਠੀਕ ਹੈ ਵੀਰ।